ਜੇਕਰ ਵੀਡੀਓ ਪੂਰੀ ਦੇਖੋਗੇ ਤਾਂ ਹੀ ਗੱਲ ਦੀ ਸਮਝ ਆਉਣੀ ਹੈ, ਜੇ ਸਕਿਪ ਥੋੜੀ ਦੇਰ ਬਾਅਦ ਕਰਨੀ ਆ ਤਾਂ ਬੇਸ਼ੱਕ ਹੁਣੇ ਕਰ ਲਓ। ਸਤਿ ਸ੍ਰੀ ਅਕਾਲ। ਕੁਝ ਦਿਨ ਪਹਿਲਾਂ ਮੈਂ ਇੱਕ ਵੀਡੀਓ ਸ਼ੇਅਰ ਕੀਤੀ ਸੀ ਆਪਣੇ ਇੰਸਟਾਗ੍ਰਾਮ ਪੇਜ ਦੇ ਉੱਤੇ, ਫੇਸਬੁੱਕ ਦੇ ਉੱਤੇ, ਜਿਸ ਦੇ ਵਿੱਚ ਸਕਿਉਰਟੀ ਦੀ ਜੋਬ ਨੂੰ ਲੈ ਕੇ ਜ਼ਿਕਰ ਕੀਤਾ ਹੋਇਆ ਸੀ। ਕਈ ਵੀਰ ਭਰਾਵਾਂ ਦੇ ਮੈਸੇਜ ਆਏ ਹੋਏ ਸੀਗੇ ਵੀ ਜਿਹੜੇ ਨੰਬਰ ਥੱਲੇ ਦਿੱਤੇ ਹੋਏ ਆ ਉਹ ਬਿਜੀ ਆ ਰਹੇ ਆ ਜਾਂ ਅਟੈਂਡ ਨਹੀਂ ਕਰ ਰਹੇ। ਤੁਸੀਂ ਆਪਣੇ ਲਾਗੇ ਛਾਗੇ ਗੂਗਲ ਦੇ ਉੱਤੇ J L D J S D skill force ਵਾਲਿਆਂ ਦਾ ਸਰਚ ਕਰਨਾ ਆ। ਤੁਸੀਂ ਉਹਨਾਂ ਕੋਲ ਜਾ ਕੇ ਪੁੱਛ ਸਕਦੇ ਹੋ ਵੀ ਸਕਿਉਰਟੀ ਦੀ ਜੋਬ ਕਿਹੜੀ ਕੰਪਨੀ ਦੀ ਆ, ਕਦੋਂ ਆਊਗੀ ਦਾ ਜਾਂ ਕਦੋਂ ਦੀ ਆਈ ਹੋਈ ਆ। ਤੁਸੀਂ ਜੇ ਦਸਵੀਂ ਪਾਸ ਕੀਤੀ ਹੋਈ ਆ, ਕੋਈ ਸਕਿੱਲ ਨਹੀਂ ਸਿੱਖੀ ਹੋਈ, ਕਾਰਪੈਂਟਰ, ਮਕੈਨਿਕ, ਪਲੰਬਰ ਜਾਂ ਇਲੈਕਟ੍ਰੀਸ਼ੀਅਨ ਦੀ, ਤਾਂ ਸਿਕਿਉਰਿਟੀ ਦੀ ਜੋਬ ਸਭ ਤੋਂ ਵਧੀਆ ਆ। ਦਸਵੀਂ ਪਾਸ ਹੋਣੀ ਚਾਹੀਦੀ ਆ, ਪੰਜਾਹ ਪਰਸੈਂਟ ਅੰਗਰੇਜ਼ੀ ਦੇ ਉੱਤੇ ਪਕੜ ਮਜ਼ਬੂਤ ਹੋਣੀ ਚਾਹੀਦੀ ਆ। ਸਿਕਿਉਰਿਟੀ ਦੀ ਜੋਬ ਵਿੱਚ ਆਉਣ ਲਈ ਤੁਸੀਂ ਡੇਢ ਤੋਂ ਦੋ ਲੱਖ ਰੁਪਈਆ ਦੇ ਕੇ ਏਜੰਟ ਨੂੰ ਤੁਸੀਂ ਦੁਬਈ ਦੇ ਵਿੱਚ ਆ ਕੇ ਸਿਕਿਉਰਿਟੀ ਦੀ ਜੋਬ ਕਰ ਲਓਗੇ। ਮਹੀਨੇ ਬਾਅਦ ਤੁਹਾਡੀਆਂ ਇੱਥੇ ਸੈਲਰੀ ਸਟਾਰਟ ਹੋ ਜਾਣੀ ਆ, ਜਦੋਂ ਤੁਸੀਂ ਇੱਥੇ ਉਹਨਾਂ ਦਾ ਪੂਰਾ ਜੋ ਪ੍ਰੋਸੀਜਰ ਆ ਕੰਪਲੀਟ ਕਰ ਲਓਗੇ। ਉਸ ਤੋਂ ਬਾਅਦ ਤੁਸੀਂ ਜਦੋਂ ਇੱਥੇ ਰਹਿੰਦੇ ਸਿਕਿਉਰਿਟੀ ਦੀ ਜੋਬ ਕਰਦੇ ਕਰਦੇ ਜਿਹੜਾ ਟਾਈਮ ਫ੍ਰੀ ਟਾਈਮ ਤੁਹਾਡੇ ਕੋਲ ਹੋਊਗਾ, ਉਹਦੇ ਵਿੱਚ ਤੁਸੀਂ ਸਕੂਲ ਵਿੱਚ ਲਾਇਸੈਂਸ ਅਪਲਾਈ ਕਰ ਲਿਓ। ਗਿਆਰਾਂ ਹਜ਼ਾਰ ਦੇ ਵਿੱਚ ਲਾਇਸੈਂਸ ਦਾ ਠੇਕਾ ਕਰਦੇ ਆ ਸਕੂਲ ਵਾਲੇ। ਜੇ ਤੁਸੀਂ ਡਾਇਰੈਕਟ ਆ ਕੇ ਲਾਇਸੈਂਸ ਬਣਾਉਣੇ ਆ ਟਰਾਂਸਪੋਰਟਾਂ ਦੇ ਥਰੂ ਠੇਕਾ ਮਾਰ ਕੇ, ਤਾਂ ਉਹ ਅੱਠ ਲੱਖ ਰੁਪਈਆ, ਸਾਢੇ ਸੱਤ ਅੱਠ ਲੱਖ ਲੱਖ ਦੇ ਵਿੱਚ ਠੇਕਾ ਕਰਦੇ ਆ। ਤੁਸੀਂ ਇੱਥੇ ਦੋ ਸਾਲਾਂ ਦੇ ਵਿੱਚ ਖੁਦ ਕਮਾ ਕੇ ਖੁਦ ਲਾਇਸੈਂਸ ਬਣਾ ਸਕਦੇ ਹੋ, ਘਰਦਿਆਂ ਉੱਤੇ ਬੋਝ ਨਹੀਂ ਪਾ ਸਕਦੇ। ਹਾਂ, ਜੇ ਤੁਸੀਂ ਘਰਦਿਆਂ ਦੇ ਰਜਦੇ ਪੁੱਜਦੇ ਘਰ ਨਾਲੋਂ ਬਿਲੋਂਗ ਕਰਦੇ ਹੋ, ਤੁਹਾਡੇ ਕੋਲ ਚਾਰ ਪੈਸੇ ਹੈਗੇ ਆ, ਫਿਰ ਤੁਸੀਂ ਡਾਇਰੈਕਟ ਟਰਾਂਸਪੋਰਟਾਂ ਵਿੱਚ ਆ ਕੇ ਅੱਠ ਜਾਂ ਸਾਢੇ ਸੱਤ ਲੱਖ ਦੇ ਵਿੱਚ ਠੇਕਾ ਕਰਕੇ ਲਾਇਸੈਂਸ ਬਣਾ ਸਕਦੇ ਹੋ। ਜਿਸ ਟਰਾਂਸਪੋਰਟ ਵਿੱਚ ਮੈਂ ਡਰਾਈਵਿੰਗ ਦੀ ਜੋਬ ਕਰ ਰਿਹਾ, ਇਸ ਟਰਾਂਸਪੋਰਟ ਦੇ ਵਿੱਚ ਵੀ ਇੱਕ ਵੀਰ ਪਹਿਲਾਂ ਸਿਕਿਉਰਿਟੀ ਦੀ ਜੋਬ ਤੇ ਆਇਆ ਹੋਇਆ ਸੀਗਾ। ਉਹ ਕਿਸੇ ਹੋਰ ਥਾਂ ਸਿਕਿਉਰਿਟੀ ਦੀ ਜੋਬ ਤੇ ਆਇਆ ਸੀ। ਉਹਨੇ ਉਹ ਜੋਬ ਕਰਦੇ ਹੋਏ ਲਾਇਸੈਂਸ ਕੰਪਲੀਟ ਕੀਤਾ, ਫਿਰ ਉਹ ਇਸ ਕੰਪਨੀ ਵਿੱਚ ਆ ਕੇ ਡਰਾਈਵਿੰਗ ਦੀ ਜੋਬ ਕਰ ਰਿਹਾ।
ਭਾਜੀ, ਮੈਂ ਦੋ ਹਜ਼ਾਰ ਪੰਦਰਾਂ ਦੇ ਵਿੱਚ ਐਜ ਅ ਸਿਕਿਉਰਿਟੀ ਗਾਰਡ ਆਇਆ ਸੀਗਾ ਤੇ ਉਹ ਉਸ ਵਕਤ ਜਲੰਧਰ ਦੇ ਵਿੱਚ ਜੇਐਸ ਇੰਟਰਨੈਸ਼ਨਲ ਵਾਲੇ ਸੀਗੇ, ਜਿਨ੍ਹਾਂ ਦੇ ਥਰੂ ਮੈਂ ਆਇਆ ਸੀਗਾ। ਉਦੋਂ ਡੇਢ ਲੱਖ ਰੁਪਏ ਲੱਗਿਆ ਸੀਗਾ। ਹੁਣ ਦਾ ਤਾਂ ਪਤਾ ਨਹੀਂ ਕਿੰਨਾ ਲੱਗਦਾ, ਲੇਕਿਨ ਮੈਂ ਅੱਠ ਸਾਲ ਸਿਕਿਉਰਿਟੀ ਦੇ ਵਿੱਚ ਕੰਮ ਕੀਤਾ ਤੇ ਸਿਕਿਉਰਿਟੀ ਦੇ ਵਿੱਚ ਰਹਿੰਦੇ ਹੀ ਮੈਂ ਆਪਦਾ ਲਾਇਸੈਂਸ ਬਣਾਇਆ ਤੇ ਨਾਈਟ ਡਿਊਟੀ ਹੁੰਦੀ ਸੀ, ਦਿਨ ਦੇ ਟਾਈਮ ਮੈਂ ਲਾਇਸੈਂਸ ਲਈ ਕਲਾਸ ਲਈ ਚਲਾ ਜਾਂਦਾ ਸੀਗਾ ਤੇ ਉਸ ਟਾਈਮ ਮੇਰਾ ਅੱਠ ਹਜ਼ਾਰ ਛੇ ਸੌ ਦਰਾਮ ਖਰਚਾ ਆਇਆ ਸੀਗਾ ਲਾਇਸੈਂਸ ਬਣਾਉਣ ਲਈ।
ਤੇ ਹੁਣ ਜੋਬ ਕਿਦਾਂ ਵਧੀਆ ਕਰ ਰਿਹਾ?
ਹੁਣ ਵਧੀਆ ਜੌਬ ਭਾਜੀ, ਕੌਨਕੋਰਡ ਦੇ ਵਿੱਚ ਤੁਹਾਡੇ ਨਾਲ ਹੀ ਕਰ ਰਹੇ ਹਾਂ ਜੌਬ। ਵਧੀਆ ਟਰਾਂਸਪੋਰਟ ਆ, ਨਵੇਂ ਬੰਦਿਆਂ ਲਈ ਬਹੁਤ ਵਧੀਆ ਓਪਰਚੁਨਿਟੀ ਆ, ਇਹਦੇ ਵਿੱਚ ਜ਼ਰੂਰ ਅਪਲਾਈ ਕਰੋ।
ਤੇ ਬਾਕੀ ਜਿਹੜੇ ਵੀਰ ਆਉਣਾ ਚਾਹੁੰਦੇ ਆ ਸਿਕਿਉਰਿਟੀ ਦੀ ਜੋਬ ਤੇ, ਉਹਨਾਂ ਨੂੰ ਦੱਸ ਕਿਦਾਂ ਵਧੀਆ ਕੰਮ?
ਹਾਂਜੀ, ਸਿਕਿਉਰਿਟੀ ਜੌਬ ਬਹੁਤ ਵਧੀਆ, ਇੰਗਲਿਸ਼ ਆਉਣੀ ਚਾਹੀਦੀ ਹੈ ਬਸ, ਤੇ ਇੰਗਲਿਸ਼ ਆਉਂਦੀ ਆ ਤਾਂ ਤੁਹਾਨੂੰ ਇੱਥੇ ਆ ਕੇ, ਜੇ ਤੁਸੀਂ ਅਬੂ ਧਾਬੀ ਆਉਂਦੇ ਆ ਤਾਂ ਬਹੁਤ ਵਧੀਆ ਹੈ ਤੇ ਅਬੂ ਧਾਬੀ ਸੈਲਰੀ ਥੋੜੀ ਜਿਹੀ ਵਧੀਆ ਹੈ ਤੇ ਜੇ ਦੁਬਈ ਆਉਂਦੇ ਆ, ਦੁਬਈ ਥੋੜੀ ਜਿਹੀ ਘੱਟ ਆ ਸੈਲਰੀ।
ਕਿੰਨੀ ਕੁ ਸੈਲਰੀ ਆ ਜਾਂਦੀ ਸੀ ਤੇਰੀ?
ਅਬੂ ਧਾਬੀ ਦੇ ਵਿੱਚ ਮੈਂ ਛੱਤੀ ਸੌ ਤੱਕ ਵੀ ਸੈਲਰੀ ਲਈ ਆ, ਫਿਰ ਚੌਂਤੀ ਸੌ ਵੀ ਆਉਂਦੀ ਰਹੀ ਆ, ਫਿਰ ਬੱਤੀ ਸੌ ਵੀ ਹੋ ਗਈ।
ਵਾਓ। ਅੱਛਾ।
ਹੁਣ ਲਾਸਟ ਤੇ ਹੁਣ ਬੱਤੀ ਸੌ ਸੀਗੀ। ਤੇ ਜੇ ਦੁਬਈ ਦੀ ਗੱਲ ਕਰੀਏ ਤਾਂ ਦੁਬਈ ਦੇ ਵਿੱਚ ਘੱਟ ਸੈਲਰੀ ਆ, ਚੌਵੀ ਪੱਚੀ ਸੌ ਤਕਰੀਬਨ ਆਉਂਦੀ ਆ, ਜ਼ਿਆਦਾ ਨਹੀਂ ਆਉਂਦੀ। ਅਬੂ ਧਾਬੀ ਦੇ ਵਿੱਚ ਦੋ ਹਜ਼ਾਰ ਬੇਸਿਕ ਆ, ਇੱਥੇ ਸੋਲਾਂ ਸਤਾਰਾਂ ਸੌ ਬੇਸਿਕ ਆ ਦੁਬਈ।
ਅਬੂ ਧਾਬੀ ਕਿਹੜੀ ਸਿਕਿਉਰਿਟੀ ਦੇ ਵਿੱਚ ਸੀ ਤੁਸੀਂ ਕੰਪਨੀ?
ਅਬੂ ਧਾਬੀ ਮੈਂ ਯੂਐਸਜੀ ਵਿੱਚ ਸੀਗਾ, ਯੂਨਾਈਟਿਡ ਸਿਕਿਉਰਿਟੀ ਗਰੁੱਪ ਦੇ ਵਿੱਚ। ਬਹੁਤ ਵਧੀਆ ਕੰਪਨੀ ਆ, ਜੇ ਬੰਦੇ ਕਿਸੇ ਨੇ ਆਉਣਾ ਹੋਵੇ ਉਹਦੇ ਉਹਦੇ ਵਿੱਚ ਵੀ ਆ ਸਕਦਾ ਹੈ।
ਚਲੋ ਠੀਕ ਹੈ, ਓਕੇ ਗਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।